ਉਸ ਇੱਕ ਸੌ ਅੱਠ ਐਂਬੂਲੈਂਸ ਦੇ ਹਾਲਾਤ ਵਿਖਾਵਾਂਗੇ, ਜੋ ਇੱਕ ਸੌ ਅੱਠ ਐਂਬੂਲੈਂਸ ਲੋਕਾਂ ਨੂੰ ਸਿਹਤ ਸਹੂਲਤਾਂ ਪ੍ਰਦਾਨ ਕਰਦੀ ਹੈ, ਪਰ ਲੇਕਿਨ ਅੱਜ ਇੱਕ ਸੌ ਅੱਠ ਐਂਬੂਲੈਂਸ ਖੁਦ ਬਿਮਾਰ ਹੋਈ ਹੈ ਤੇ ਉਹ ਹਸਪਤਾਲ ਦੇ ਵਿੱਚ ਆਪਣੇ ਇਲਾਜ ਦੇ ਲਈ ਪਹੁੰਚੀ ਹੈ।
ਅਸੀਂ ਪੰਜਾਬ ਦੇ ਧੀ ਪੁੱਤ ਹਾਂ, ਅਸੀਂ ਹਜ਼ਾਰਾਂ ਜਾਨਾਂ ਬਚਾਈਆਂ, ਪ੍ਰਮਾਤਮਾ ਨੇ ਬਚਾਈਆਂ, ਪਰ ਡਾਕਟਰ ਆ ਜਿਹੜਾ ਉਹ ਰੱਬ ਦਾ ਰੂਪ ਮੰਨਿਆ ਜਾਂਦਾ। ਕਿ ਆਹ ਦੇਖੋ ਪੋਰਟੇਬਲ ਸਿਲੰਡਰ ਹੈ, ਜੇ ਕਿਤੇ ਇੱਥੋਂ ਮਰੀਜ਼ ਸ਼ਿਫਟ ਕਰਨਾ ਆਪਾਂ ਹਸਪੀਟਲ ਦੇ ਵਿੱਚ, ਉਹ ਵਕਫਾ ਜਿਹੜਾ ਉਹ ਦੋ ਚਾਰ ਮਿੰਟਾਂ ਦਾ ਹੁੰਦਾ ਤੇ ਆਕਸੀਜਨ ਬਿਨਾਂ ਇੱਕ ਸਕਿੰਟ ਦੇ ਵਿੱਚ ਬੱਚੇ ਦੀ ਜਾਂ ਬੰਦੇ ਦੀ ਮੌਤ ਹੋ ਜਾਂਦੀ ਹੈ। ਤਾਂ ਸਿਲੰਡਰ ਉੱਥੇ ਕੰਮ ਬਚਾਉਣ ਦਾ ਕਰਦਾ, ਕਈ ਸਾਲਾਂ ਤੋਂ ਜਿਹੜਾ ਇਹਨਾਂ ਨੇ ਭਰਿਆ ਨਹੀਂ। ਤਾਂ ਫਾਇਰ ਸਿਲੰਡਰ ਆ ਜਿਹੜਾ ਕਈ ਸਾਲਾਂ ਤੋਂ, ਤੁਸੀਂ ਸੋਚੋ ਵੀ ਇਹਨੂੰ ਆਪ ਸਾਨੂੰ ਸਾਂਭਣਾ ਪੈਂਦਾ, ਇਹ ਤਾਂ ਕੀ ਅੱਗ ਬੁਝਾਊਗਾ, ਇਹਨੂੰ ਸਾਨੂੰ ਸਾਂਭਣਾ ਪੈਂਦਾ, ਡਿੱਗਣਾ ਪਵੇ ਰਸਤੇ 'ਚ ਜਾਂਦਾ। ਇਹ ਜਦੋਂ ਵੀ ਕਿਸੇ ਦੇ ਕੋਈ ਐਕਸੀਡੈਂਟ, ਹੈਡ ਇੰਜਰੀ ਹੋ ਜਾਂਦੀ ਹੈ ਤਾਂ ਇਹ ਚੀਜ਼ ਉਹਦੇ ਖੂਨ ਨੂੰ ਬਾਹਰ ਕੱਢਣ ਵਿੱਚ ਮਦਦ ਕਰਦੀ ਹੈ। ਨਵ ਜਨਮਿਆ ਬੱਚਾ ਜਦੋਂ ਜਨਮ ਲੈਂਦਾ ਤੇ ਉਹਦੇ ਮੂੰਹ ਦੇ ਵਿੱਚ ਬਬਲ ਆ ਜਾਂਦੇ ਆ, ਉਹ ਵੀ ਸਾਫ਼ ਕਰਨ ਦੇ ਵਿੱਚ ਇਹ ਚੀਜ਼ ਕਈ ਸਾਲਾਂ ਤੋਂ ਜਿਹੜੀ ਇਹ ਖਰਾਬ ਪਈ ਹੈ। ਬੀਪੀ ਆਪਰੇਟਸ ਦੇਖੋਗੇ ਤੁਸੀਂ, ਇੱਕ ਸਕਿੰਟ ਲਈ ਔਨ ਹੋਊਗਾ, ਉਸ ਤੋਂ ਬਾਅਦ ਬੰਦ ਹੋ ਜਾਂਦਾ। ਪੰਜਾਬ ਦੀ ਹਮਦਰਦ ਕੰਪਨੀ ਆ, ਇਹਨਾਂ ਦੇ ਵਿੱਚ ਆ ਦੇਖੋ ਜੀ, pulse oximeter not working, laryngoscope not working, suction machine not working. ਕਈਆਂ 'ਚ ਤਾਂ ਇਹ ਚੀਜ਼ਾਂ ਹੈ ਹੀ ਨਹੀਂ, ਜਿੱਦਾਂ ਆਪਾਂ ਕਹਿ ਦਈਏ not working Ki not available ਆ। ਅਸੀਂ ਕੀ ਇਹੋ ਜਿਹਾ ਗੁਨਾਹ ਕਰਤਾ? ਗੱਡੀਆਂ ਚੱਲ ਰਹੀਆਂ, ਜਿੱਦਾਂ ਤੁਸੀਂ ਕਹਿ ਰਹੇ ਹੋ ਐਮਰਜੈਂਸੀ ਸੇਵਾਵਾਂ ਬੰਦ ਨਹੀਂ ਹੋਣੀਆਂ ਚਾਹੀਦੀਆਂ। ਪਹਿਲਾਂ ਅਸੀਂ ਉਹ ਗਲਤੀ ਕਰ ਲੈਂਦੇ ਸੀ, ਪਰ ਇਸ ਟਾਈਮ ਤਾਂ ਅਸੀਂ ਕੋਈ ਇਸ ਤਰ੍ਹਾਂ ਦੀ ਗਲਤੀ ਨਹੀਂ ਕੀਤੀ। ਅੱਜ ਵੀ ਆਹ ਵੀਡੀਓ ਚੱਲਣੀ ਆ, ਉਸ ਤੋਂ ਬਾਅਦ ਤੋਂ ਪਤਾ ਨਹੀਂ ਸਾਨੂੰ ਕਿੰਨੇ ਟਰਮੀਨੇਸ਼ਨ ਲੈਟਰ ਝੱਲਣੇ ਪੈ ਰਹੇ ਆ, ਕਿੰਨੇ ਝੱਲਣੇ ਪੈਣਗੇ, ਪਰ ਉਹਦੇ ਵਿੱਚ ਜ਼ਿੰਮੇਵਾਰ ਉਸ ਪਰਿਵਾਰ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਤੁਸੀਂ ਇਸ ਕੰਪਨੀ ਖਿਲਾਫ ਪਰਚਾ ਦਰਜ ਕਰਾਇਆ ਜਾਵੇ।
ਪੰਜਾਬ ਦੇ ਵਿੱਚ ਸਿਹਤ ਨੂੰ ਲੈ ਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ, ਪਰ ਸਿਹਤ ਮਹਿਕਮੇ ਦਾ ਕੀ ਹਾਲ ਹੈ ਉਸ ਗੱਲ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਦੇ ਉੱਤੇ ਸਵਾਲ ਖੜੇ ਹੁੰਦੇ ਜਾ ਰਹੇ ਨੇ। ਗੱਲ ਕਰੀਏ ਇੱਕ ਸੌ ਅੱਠ ਐਂਬੂਲੈਂਸ ਦੀ, ਤਾਂ ਇੱਕ ਸੌ ਅੱਠ ਐਂਬੂਲੈਂਸ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਡੇਲੀ ਪੋਸਟ ਦੀ ਟੀਮ ਦੇ ਵੱਲੋਂ ਪਟਿਆਲਾ ਦੇ ਵਿੱਚ ਕੀਤਾ ਗਿਆ ਸੀ, ਜੋ ਐਂਬੂਲੈਂਸ ਸੀਐਮ ਸਿਕਿਉਰਿਟੀ ਦੇ ਨਾਲ ਚੱਲਦੀ ਸੀ ਤੇ ਉਸ ਐਂਬੂਲੈਂਸ ਨੂੰ ਕਿਸ ਕਿਸ ਤਰੀਕੇ ਦੀ ਉਸ ਐਂਬੂਲੈਂਸ ਦੀ ਹਾਲਾਤ ਸੀ ਉਹ ਤੁਹਾਡੇ ਤੱਕ ਦਿਖਾਈ ਸੀ। ਤੇ ਅੱਜ ਤੁਹਾਨੂੰ ਉਸ ਇੱਕ ਸੌ ਅੱਠ ਐਂਬੂਲੈਂਸ ਦੇ ਹਾਲਾਤ ਵਿਖਾਵਾਂਗੇ, ਜੋ ਇੱਕ ਸੌ ਅੱਠ ਐਂਬੂਲੈਂਸ ਲੋਕਾਂ ਨੂੰ ਸਿਹਤ ਸਹੂਲਤਾਂ ਪ੍ਰਦਾਨ ਕਰਦੀ ਹੈ, ਪਰ ਲੇਕਿਨ ਅੱਜ ਇੱਕ ਸੌ ਅੱਠ ਐਂਬੂਲੈਂਸ ਖੁਦ ਬਿਮਾਰ ਹੋਈ ਹੈ ਤੇ ਉਹ ਹਸਪਤਾਲ ਦੇ ਵਿੱਚ ਆਪਣੇ ਇਲਾਜ ਦੇ ਲਈ ਪਹੁੰਚੀ ਹੈ। ਜੀ ਹਾਂ, ਅਸੀਂ ਖੜੇ ਹਾਂ ਬਠਿੰਡਾ ਦੀ ਵਿਸ਼ਵਕਰਮਾ ਮਾਰਕੀਟ ਦੇ ਵਿੱਚ ਤੇ ਇਹ ਇੱਕ ਸੌ ਅੱਠ ਐਂਬੂਲੈਂਸ ਹੈ। ਇਸ ਦੇ ਨਾਲ ਦੀਆਂ ਕਈ ਇੱਕ ਸੌ ਅੱਠ ਐਂਬੂਲੈਂਸ ਹੋਰ ਨੇ ਜਿਹੜੀਆਂ ਜ਼ੇਰੇ ਇਲਾਜ ਲਈ ਹੁਣ ਉਹ ਭੇਜੀਆਂ ਗਈਆਂ ਨੇ, ਕਿਉਂਕਿ ਇਹਨਾਂ ਨੂੰ ਲੈ ਕੇ ਇੱਕ ਸੌ ਅੱਠ ਐਂਬੂਲੈਂਸ ਦੀ ਜਿਹੜੀ ਐਸੋਸੀਏਸ਼ਨ ਦੇ ਵੱਲੋਂ ਅਠਾਈ ਦਿਨਾਂ ਤੋਂ ਹੜਤਾਲ ਦੇ ਉੱਤੇ ਬੈਠੇ ਹੋਏ ਸੀ ਸਰਕਾਰ ਦੇ ਖਿਲਾਫ, ਕਿ ਉਹਨਾਂ ਨੂੰ ਲੈ ਕੇ ਕਿ ਉਹਨਾਂ ਕੋਲੇ ਇਸ ਐਂਬੂਲੈਂਸ ਨੂੰ ਠੀਕ ਕਰਵਾਉਣ ਦੇ ਲਈ ਜੋ ਇਸ ਦੇ ਅੰਦਰ ਮੁੱਢਲੀ ਸਹੂਲਤਾਵਾਂ ਨੇ ਉਹ ਨਹੀਂ ਮਿਲ ਰਹੀਆਂ ਨੇ, ਉਹ ਦਿੱਤੀਆਂ ਜਾਣ। ਤੇ ਉਸ ਗੱਲ ਨੂੰ ਲੈ ਕੇ ਕਈ ਜਿਹੜੇ ਇਸ ਅਦਾਰੇ ਦੇ ਨਾਲ ਜਿਹੜੇ ਡਰਾਈਵਰਸ ਨੇ ਜਾਂ ਇਸ ਦੇ ਐਂਬੂਲੈਂਸ ਨੂੰ ਚਲਾਉਣ ਵਾਲੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਟਰਮੀਨੇਟ ਲੈਟਰ ਵੀ ਭੇਜੇ ਗਏ ਨੇ। ਇਸ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਵਕਤ ਪੰਜਾਬ ਦੇ ਇੱਕ ਸੌ ਅੱਠ ਐਂਬੂਲੈਂਸ ਦੇ ਪੰਜਾਬ ਦੇ ਪ੍ਰਧਾਨ ਨੇ ਅਮਨਦੀਪ ਸਿੰਘ, ਤੇ ਪੂਰਾ ਮਾਮਲਾ ਤੇ ਪੂਰੇ ਹਾਲਾਤ ਅੱਜ ਤੁਹਾਨੂੰ ਅਸੀਂ ਦਿਖਾਉਣੇ ਆ। ਇਹ ਮੇਰੇ ਪਿੱਛੇ ਇੱਕ ਸੌ ਅੱਠ ਐਂਬੂਲੈਂਸ ਹੈ ਤੇ ਪ੍ਰਧਾਨ ਨੇ ਇੱਕ ਸੌ ਅੱਠ ਐਂਬੂਲੈਂਸ ਦੇ ਅਮਨਦੀਪ ਸਿੰਘ। ਅਮਨਦੀਪ ਸਿੰਘ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਪੰਜਾਬ ਦੇ ਵਿੱਚ ਤੁਹਾਡੀ ਜਿਹੜੀ ਹੜਤਾਲ ਹੈ ਅਠਾਈ ਦਿਨ ਤੋਂ ਤੋਂ ਚੱਲ ਰਹੀ ਹੈ, ਕੀ ਕੁਝ ਹੁਣ ਤੱਕ ਦਾ ਅਪਡੇਟ ਹੈ ਤੇ ਕੀ ਸਰਕਾਰ ਨੇ ਤੁਹਾਡੀ ਆਵਾਜ਼ ਨੂੰ ਹੁਣ ਤੱਕ ਸੁਣਿਆ ਹੈਗਾ?
ਜੀ ਬਿਲਕੁਲ ਜੀ, ਅਸੀਂ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਜਿਹੜੀਆਂ ਘੱਟ ਤਨਖਾਹਾਂ ਤੇ ਜਿਹੜੀ company Z H L private company ਆ, ਉਹ ਸਾਡਾ ਸ਼ੋਸ਼ਣ ਕਰਦੀ ਆ ਰਹੀ ਸੀ।
ਹੂੰ
ਪੁਰਾਣੀਆਂ ਜੋ ਸਰਕਾਰਾਂ ਸੀ, ਠੀਕ ਆ, ਆਪਾਂ ਮੰਨ ਲੈਂਦੇ ਆ ਵੀ ਉਹਨਾਂ ਨੇ ਸਾਨੂੰ ਰੁਜ਼ਗਾਰ ਦਿੱਤਾ ਤੇ ਨਹੀਂ ਉਹ ਵਾਧਾ ਕਰ ਸਕੀਆਂ, ਪਰ ਅਸੀਂ ਬਦਲਾਅ ਦੇ ਨਾਂ ਤੇ ਜਿਹੜੀ ਨਵੀਂ ਸਰਕਾਰ ਚੁਣੀ ਸੀ, ਉਹਦੇ ਵਿੱਚ ਅਸੀਂ ਜਨਵਰੀ ਦੇ ਵਿੱਚ ਜਿਹੜਾ ਧਰਨਾ ਦਿੱਤਾ ਸੀ ਲਾਡੋਵਾਲ ਟੋਲ ਪਲਾਜ਼ਾ ਤੇ, ਜਿਸ ਦੇ ਵਿੱਚ ਸਿਹਤ ਮੰਤਰੀ ਸਾਹਿਬ ਇਹ ਗੱਲ ਮੰਨੇ ਸੀ ਕਿ ਤੁਹਾਡੀ ਤਨਖਾਹ ਜਿਹੜੀ ਬਹੁਤ ਘੱਟ ਹੈ ਤੇ ਜਲਦੀ ਤੁਹਾਡੀ ਤਨਖਾਹ ਜਿਹੜੀ ਉਹ ਮੰਨੇ ਵੀ ਉੱਥੇ ਪੰਜ ਹਜ਼ਾਰ ਰੁਪਇਆ ਵਾਧਾ ਤੁਰੰਤ ਵੀਹ ਪੱਚੀ ਦਿਨਾਂ ਦੇ ਵਿੱਚ।
ਹੂੰ ਹੂੰ
ਬਾਕੀ ਉਹਨਾਂ ਨੇ ਕਿਹਾ ਸੀ ਕਿ ਕੰਪਨੀ ਦੇ ਖਿਲਾਫ ਜਿਹੜੇ ਤੁਸੀਂ ਪ੍ਰੂਫ ਦਿੱਤੇ ਆ, ਇਹ ਤੋਂ ਵੀ ਵੱਧ ਕੇ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ ਤਾਂ ਕਿ ਅਸੀਂ ਇਹ ਕੰਪਨੀ ਖਿਲਾਫ ਕਾਰਵਾਈ ਕਰ ਸਕੀਏ।
ਹੂੰ ਹੂੰ
ਤਾਂ
ਹੋ ਗਈ ਕਾਰਵਾਈ?
ਨਹੀਂ ਸਰ, ਕਾਰਵਾਈ ਤਾਂ ਸਾਡੇ ਉੱਪਰ ਹੋ ਰਹੀ ਹੈ। ਜਿੰਨੇ ਵੀ ਮਹੀਨੇ ਹੈ ਗੈਪ ਲੰਘਿਆ ਤਾਂ ਉਹ ਕਾਰਵਾਈ।
ਮਤਲਬ ਕਾਰਵਾਈ ਕੰਪਨੀ ਤੇ ਕਰਨੀ ਸੀ, ਉਹ ਕਾਰਵਾਈ ਕਿਤੇ ਤੁਹਾਡੇ ਦੇ ਉੱਤੇ ਆ ਗਈ ਹੈ ਉਹ।
ਬਿਲਕੁਲ ਜੀ, ਮਾਨ ਸਾਹਿਬ ਜਿੱਦਾਂ ਕਹਿੰਦੇ ਆ ਕਿ ਕੱਚਾ ਸ਼ਬਦ ਮੈਂ ਰਹਿਣ ਨਹੀਂ ਦੇਣਾ, ਤਾਂ ਪੱਕੇ ਉਹ ਸ਼ਬਦ ਤਾਂ ਚਲੋ ਮਾਨ ਸਾਹਿਬ ਦੂਰ ਦੀ ਗੱਲ ਹੈ। ਅਸੀਂ ਤਾਂ ਭ੍ਰਿਸ਼ਟਾਚਾਰ ਜਿਹੜੇ ਤੁਸੀਂ ਨਾਅਰਾ ਲੈ ਕੇ ਆਏ ਹੋ, ਭ੍ਰਿਸ਼ਟਾਚਾਰ ਰਹਿਣ ਨਹੀਂ ਦੇਣਾ, ਤੇ ਅਸੀਂ ਤਾਂ ਤੁਹਾਡੀ ਮਦਦ ਕਰ ਰਹੇ ਹਾਂ। ਅਸੀਂ ਤਾਂ ਚਾਹੁੰਦੇ ਹਾਂ ਵੀ ਸਿਹਤ ਦਾ ਜਿਹੜਾ ਖਜ਼ਾਨਾ ਉਹ ਉਹਦੀ ਲੁੱਟ ਨਾ ਹੋਵੇ। ਸਾਨੂੰ ਟਰਮੀਨੇਸ਼ਨ ਲੈਟਰ ਕਿਉਂ ਮਿਲੇ? ਅਸੀਂ ਕੀ ਇਹੋ ਜਿਹਾ ਗੁਨਾਹ ਕਰਤਾ? ਗੱਡੀਆਂ ਚੱਲ ਰਹੀਆਂ, ਜਿੱਦਾਂ ਤੁਸੀਂ ਕਹਿ ਰਹੇ ਹੋ ਐਮਰਜੈਂਸੀ ਸੇਵਾਵਾਂ ਬੰਦ ਨਹੀਂ ਹੋਣੀਆਂ ਚਾਹੀਦੀਆਂ। ਪਹਿਲਾਂ ਅਸੀਂ ਉਹ ਗਲਤੀ ਕਰ ਲੈਂਦੇ ਸੀ, ਪਰ ਇਸ ਟਾਈਮ ਤਾਂ ਅਸੀਂ ਕੋਈ ਇਸ ਤਰ੍ਹਾਂ ਦੀ ਗਲਤੀ ਨਹੀਂ ਕੀਤੀ, ਫਿਰ ਵੀ ਸਾਨੂੰ ਟਰਮੀਨੇਸ਼ਨ ਕਿਉਂ ਕੀਤਾ ਗਿਆ? ਉਹ
ਬਲਕਿ ਅਮਨ, ਤੁਹਾਡੀ ਗੱਲ ਵਿੱਚ ਹੀ ਹੈ। ਦੇਖੋ, ਸਭ ਤੋਂ ਪਹਿਲਾਂ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਪ੍ਰਤੱਖ ਦੇ ਨਾਲ ਪ੍ਰਮਾਣ ਇੱਕ ਸੌ ਅੱਠ ਐਂਬੂਲੈਂਸ ਨੂੰ ਇੱਕ ਵਾਰ ਦਰਸ਼ਕਾਂ ਦੇ ਨਾਲ ਰੂਬਰੂ ਕਰਵਾ ਦਈਏ, ਕਿਉਂਕਿ ਬਠਿੰਡਾ ਦੇ ਵਿੱਚ ਇੱਕ ਪਟਵਾਰੀ ਦੀ, ਯਾਨੀ ਕਿ ਇੱਕ ਨੌਜਵਾਨ ਦੀ ਮੌਤ ਹੋਈ ਸੀਗੀ, ਜਿਸ ਦਾ ਕਿ ਦੋ ਦਿਨ ਪਹਿਲਾਂ ਵਿਆਹ ਹੋਇਆ ਸੀ, ਉਸ ਦੀ ਮੌਤ ਹੋਈ ਸੀ। ਉਸ ਦਾ ਕਾਰਨ ਵੱਡਾ ਸੀ ਕਿ ਉਸ ਨੂੰ ਆਕਸੀਜਨ ਜਿਹੜੀ ਸੀ ਉਹ ਇਸ ਐਂਬੂਲੈਂਸ ਦੇ ਵਿੱਚ ਨਹੀਂ ਮਿਲੀ ਸੀਗੀ। ਤੇ ਕੀ ਅੰਦਰ ਹੈ ਤੇ ਕੀ ਉਹਦੇ ਕਾਰਨ ਸੀ, ਉਹ ਵੀ ਥੋੜਾ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਜੀ ਬਿਲਕੁਲ, ਅਸੀਂ ਕਈ ਸਾਲਾਂ ਤੋਂ ਜਿਹੜੀ ਪੰਜਾਬ ਦੀ ਇੱਕ ਸੌ ਅੱਠ ਦੀ ਜਿਹੜੇ ਹਾਲਾਤ ਆ ਉਹ ਦਿਖਾ ਰਹੇ ਆ। ਇਹ ਤੇ ਕਾਰਵਾਈ ਕਰਨ ਦੀ ਬਜਾਏ ਕਾਰਵਾਈ ਸਾਡੇ ਤੇ ਹੋਈ। ਜਿਹੜਾ ਪਿਛਲਾ ਖਮਿਆਜਾ ਉਹ ਪਰਿਵਾਰ ਨੂੰ ਜਿਹੜਾ ਜਿਹੜਾ ਉਹ ਭੁਗਤਣਾ ਪਿਆ, ਕਿਸੇ ਦਾ ਨੌਜਵਾਨ ਨੌਜਵਾਨ ਜਿਹੜਾ ਪੁੱਤ ਆ ਉਹ ਘਰੋਂ ਚਲਾ ਗਿਆ, ਕਿਉਂਕਿ ਅਸੀਂ ਹਜ਼ਾਰਾਂ ਜਾਨਾਂ ਬਚਾਈਆਂ।
ਡੈਰੀ ਦਿਓ।
ਜਿੱਥੇ ਇੱਕ ਅੱਧੀ ਕਿਤੇ ਪ੍ਰਮਾਤਮਾ ਦੇ ਹੱਥੋਂ ਜਾਨ ਚਲੀ ਜਾਂਦੀ ਹੈ ਤਾਂ ਉਹ ਦੁੱਖ ਸਾਨੂੰ ਹੁੰਦਾ, ਪਰ ਉਹਦੇ ਵਿੱਚ ਬਾਈ ਜੀ ਜਿਹੜਾ ਤੁਹਾਨੂੰ ਵੱਡਾ ਕਾਰਨ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ, ਬਾਰ-ਬਾਰ ਅਸੀਂ ਦੱਸ ਚੁੱਕੇ ਦੱਸ ਚੁੱਕੇ ਆ ਕਿ ਜਿਹੜੀ ਇੱਕ ਸੌ ਅੱਠ ਕੰਪਨੀ ਆ ਉਹਨਾਂ ਨੂੰ ਪੰਜਾਬ ਦੇ ਮਰੀਜ਼ਾਂ ਦੇ ਨਾਲ ਰੱਤੀ ਭਰ ਵੀ ਕੋਈ ਹਮਦਰਦੀ ਨਹੀਂ ਹੈਗੀ। ਉਹਦਾ ਤੁਸੀਂ ਪ੍ਰਮਾਣ ਆ ਜਿਹੜਾ ਉਹ ਤੁਸੀਂ ਪਿੱਛੇ ਦੇਖਿਆ ਹੋਣਾ, ਉਹਦੇ ਵਿੱਚ ਸਾਡੇ ਤੇ ਇਲਜ਼ਾਮ ਲੱਗੇ ਕਿ ਐਂਬੂਲੈਂਸ ਜਿਹੜੀ ਆ ਉਹ ਸਮੇਂ ਸਿਰ ਨਹੀਂ ਪਹੁੰਚੀ। ਉਸ ਡਰਾਈਵਰ ਦੀ ਰਿਕਾਰਡਿੰਗ ਤੁਹਾਡੇ ਜ਼ਰੀਏ ਅਸੀਂ ਤੁਹਾਡੇ ਮੀਡੀਆ ਨੂੰ ਕਹਿਣਾ ਚਾਹੁੰਦੇ ਹਾਂ ਚਲਾ ਪੂਰੀ ਚਲਾਈ ਜਾਵੇ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿ ਡਰਾਈਵਰ ਕਿੱਦਾਂ ਉਹਨਾਂ ਦੀਆਂ ਮਿੰਨਤਾਂ ਹਾੜੇ ਕੱਢਦਾ ਰਿਹਾ ਵੀ ਇਹ ਬੰਦਾ ਜਿਹੜਾ ਉਹ ਮਰ ਰਿਹਾ, ਮੈਨੂੰ ਇੱਕ ਪ੍ਰਾਈਵੇਟ ਹਸਪੀਟਲ ਦੀ ਪਰਮਿਸ਼ਨ ਦਿੱਤੀ ਜਾਵੇ ਤਾਂ ਕਿ ਮੈਂ ਇਸ ਮਰੀਜ਼ ਦੀ ਜਿਹੜੀ ਆ ਉਹ ਹਾਲਤ ਬਹੁਤ ਜ਼ਿਆਦਾ ਸੀਰੀਅਸ ਆ ਤਾਂ ਬਚ ਸਕੇ। ਪਰ ਉਹਨਾਂ ਨੇ ਅੱਠ ਦਸ ਮਿੰਟ ਉਹ ਡਰਾਈਵਰ ਗੱਡੀ ਵੀ ਚਲਾ ਰਿਹਾ ਸੀ, ਕਿਉਂਕਿ ਜਿਹੜਾ ਇਹਨਾਂ ਨੇ ਸਾਨੂੰ ਕੱਢ ਕੇ ਨਵਾਂ ਸਟਾਫ ਰੱਖ ਰਹੇ ਆ ਉਹ ਅਨਟ੍ਰੇਨਡ, ਉਹਨੂੰ ਇਹ ਨਹੀਂ ਪਤਾ ਵੀ ਆਕਸੀਜਨ ਕਿੱਥੋਂ ਲੱਗਦੀ ਆ, ਆਕਸੀਜਨ ਮਾਸਕ ਇਹਦੇ ਵਿੱਚ ਹੈ ਨਹੀਂ। ਉਹ ਬੰਦੇ ਨੂੰ ਨੌਲੇਜ ਹੀ ਨਹੀਂ ਸੀ ਵੀ ਮੈਂ ਇਹਨੂੰ ਬਚਾਉਣਾ ਕਿੱਦਾਂ, ਫਸਟ ਏਡ ਕਿੱਦਾਂ ਦੇਣੀ ਆ। ਇਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਸੀਐਮ ਸਾਹਿਬ ਨੂੰ।
ਵਿਆਹ ਵਾਲੇ ਅਮਨਦੀਪ, ਵਿਆਹ ਵਾਲੇ ਘਰ ਦੇ ਵਿੱਚ ਸੱਥਰ ਵਿਛੇ ਸੀਗੇ, ਵੱਡਾ ਕਾਰਨ ਐਂਬੂਲੈਂਸ ਸੀ ਜਿਹਦੇ ਵਿੱਚ ਇਕਵਿਪਮੈਂਟ ਨਹੀਂ ਸੀ। ਕੌਣ ਜ਼ਿੰਮੇਵਾਰ ਹੈ ਇਸ ਦੇ ਲਈ?
ਬਿਲਕੁਲ ਜੀ, ਵੱਡਾ ਕਾਰਨ ਇਹ ਆ, ਪਰ ਉਹਦੇ ਵਿੱਚ ਜ਼ਿੰਮੇਵਾਰ ਇਹ ਕੰਪਨੀ ਆ ਜਾਂ ਸਰਕਾਰ ਆ ਜਿਹਨਾਂ ਨੇ ਸਮਾਂ ਰਹਿੰਦੇ ਇਹਨਾਂ ਤੇ ਕਾਰਵਾਈ ਨਹੀਂ ਕੀਤੀ। ਅੱਜ ਵੀ ਐਂਬੂਲੈਂਸ ਤੇ ਕਾਰਵਾਈ ਕੰਪਨੀ ਤੇ ਨਹੀਂ ਹੋ ਰਹੀ, ਸਾਡੇ ਤੇ ਕਿਉਂ ਹੋ ਰਹੀ ਆ?
ਚਲੋ ਨਾਲ ਨਾਲ ਮੈਨੂੰ ਇਹ ਵੀ ਦੱਸੋ ਕਿ ਐਂਬੂਲੈਂਸ ਦੇ ਵਿੱਚ ਕਿਹੜੀਆਂ ਮੁੱਖ ਮੁੱਢਲੀਆਂ ਸਹੂਲਤਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਉਹ ਨਹੀਂ ਹੈ। ਤੁਹਾਡੇ ਕੋਲ ਹੱਥ ਦੇ ਵਿੱਚ ਲਿਸਟ ਵੀ ਹੈ, ਉਹ ਵੀ ਦੱਸ ਦਿਓ ਤੇ ਇਹਦੇ ਵਿੱਚ ਕੀ ਕੀ ਸਹੂਲਤਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ।
ਜੀ
ਮਾੜਾ ਜਿਹਾ ਉੱਪਰ ਆ ਕੇ ਤੁਸੀਂ ਦਿਖਾ ਸਕਦੇ ਹੋ ਸਾਨੂੰ ਤੇ ਦਰਸ਼ਕਾਂ ਤੱਕ ਆਪਾਂ ਇਹ ਐਂਬੂਲੈਂਸ ਦੇ ਨਜ਼ਰ ਕਰਵਾਈਏ। ਇਹ ਇੱਕ ਸੌ ਅੱਠ ਐਂਬੂਲੈਂਸ ਆਖਰ ਹੈ ਕੀ ਆ ਤੇ ਕਿਹੜੀਆਂ ਮੁੱਢਲੀਆਂ ਸਹੂਲਤਾਵਾਂ, ਇੱਕ ਜਦੋਂ ਐਕਸੀਡੈਂਟ ਹੁੰਦਾ ਤਾਂ ਉਹ ਕਿਵੇਂ ਇਸ ਨੂੰ ਹੈਂਡਲ ਕੀਤਾ ਜਾਂਦਾ, ਕਿਹੜੇ ਕਿਹੜੇ ਇਕਵਿਪਮੈਂਟਸ ਨੇ ਅਮਨ ਜਿਹੜੇ ਇਹਦੇ ਵਿੱਚ ਹੁੰਦੇ ਨੇ?
ਜੀ ਆਹ ਤਾਂ ਪੂਰੇ ਪੰਜਾਬ ਦੀ ਲਿਸਟ ਹੈ ਜਿਹੜੀ ਮੰਨ ਲਓ ਤੁਸੀਂ ਗਿਣਤੀ ਨਹੀਂ ਕਰ ਸਕੇ ਵੀ ਜਿਹੜੀਆਂ ਇਹ ਕਹਿ ਰਹੀ ਹੈ ਨਾ ਕੰਪਨੀ ਪੰਜਾਬ ਦੀ ਹਮਦਰਦ ਕੰਪਨੀ ਆ, ਇਹਨਾਂ ਦੇ ਵਿੱਚ ਆ ਦੇਖੋ ਜੀ, pulse oximeter not working, ਪਰ laryngoscope not working, suction machine not working. ਕਈਆਂ 'ਚ ਤਾਂ ਇਹ ਚੀਜ਼ਾਂ ਹੈ ਹੀ ਨਹੀਂ, ਜਿੱਦਾਂ ਆਪਾਂ ਕਹਿ ਦਈਏ not working Ki not available ਆ। ਇਹ ਚੀਜ਼ਾਂ ਇਹ ਚਾਹ ਫਸਟ ਏਡ 'ਚ ਹੀ ਆਉਂਦੀਆਂ ਬਾਈ ਜੀ। ਆਹ ਦੇਖੋ ਪੋਰਟੇਬਲ ਸਿਲੰਡਰ ਹੈ, ਜੇ ਕਿਤੇ ਇੱਥੋਂ ਮਰੀਜ਼ ਸ਼ਿਫਟ ਕਰਨਾ ਆਪਾਂ ਹਸਪੀਟਲ ਦੇ ਵਿੱਚ, ਉਹ ਵਕਫਾ ਜਿਹੜਾ ਉਹ ਦੋ ਚਾਰ ਮਿੰਟਾਂ ਦਾ ਹੁੰਦਾ ਤੇ ਆਕਸੀਜਨ ਬਿਨਾਂ ਇੱਕ ਸਕਿੰਟ ਦੇ ਵਿੱਚ ਬੱਚੇ ਦੀ ਜਾਂ ਬੰਦੇ ਦੀ ਮੌਤ ਹੋ ਜਾਂਦੀ ਹੈ, ਤਾਂ ਸਿਲੰਡਰ ਉੱਥੇ ਕੰਮ ਬਚਾਉਣ ਦਾ ਕਰਦਾ, ਕਈ ਸਾਲਾਂ ਤੋਂ ਜਿਹੜਾ ਇਹਨਾਂ ਨੇ ਭਰਿਆ ਨਹੀਂ। ਉਸ ਤੋਂ ਬਿਨਾਂ ਜੀ ਬਿਲਕੁਲ ਜੀ ਖਾਲੀ ਜੀ।
ਖਾਲੀ ਪਿਆ ਇਹ ਸਿਲੰਡਰ ਬਿਲਕੁਲ।
ਸਕਸ਼ਨ ਮਸ਼ੀਨ ਜਿਹੜੀ ਆ ਉਹ ਤੁਸੀਂ ਦੇਖੋ, ਇਹ ਜਦੋਂ ਵੀ ਕਿਸੇ ਦੇ ਕੋਈ ਐਕਸੀਡੈਂਟ ਹੈਡ ਇੰਜਰੀ ਹੋ ਜਾਂਦੀ ਹੈ ਤਾਂ ਇਹ ਚੀਜ਼ ਉਹਦੇ ਖੂਨ ਨੂੰ ਬਾਹਰ ਕੱਢਣ ਵਿੱਚ ਮਦਦ ਕਰਦੀ ਹੈ। ਨਵ ਜਨਮਿਆ ਬੱਚਾ ਉਹਨੂੰ ਆਪਾਂ ਉਹਨੂੰ ਆਪਾਂ ਜਿਹੜੇ ਉਹਦੇ ਜਦੋਂ ਜਨਮ ਲੈਂਦਾ ਤੇ ਉਹਦੇ ਮੂੰਹ ਦੇ ਵਿੱਚ ਬਬਲ ਆ ਜਾਂਦੇ ਆ, ਉਹ ਵੀ ਸਾਫ਼ ਕਰਨ ਦੇ ਵਿੱਚ ਇਹ ਚੀਜ਼ ਕਈ ਸਾਲਾਂ ਤੋਂ ਜਿਹੜੀ ਇਹ ਖਰਾਬ ਪਈ ਆ। ਬੀਪੀ ਆਪਰੇਟਸ ਦੇਖੋਗੇ ਤੁਸੀਂ, ਇੱਕ ਸਕਿੰਟ ਲਈ ਔਨ ਹੋਊਗਾ, ਉਸ ਤੋਂ ਬਾਅਦ ਬੰਦ ਹੋ ਜਾਂਦਾ, ਕੋਈ ਚੈੱਕ ਨਹੀਂ। ਆਹ ਸਾਰੀਆਂ ਚੀਜ਼ਾਂ, ਅੱਗ ਲੱਗਣਾ ਦਾ ਫਾਇਰ ਸਿਲੰਡਰ ਆ ਜਿਹੜਾ ਕਈ ਸਾਲਾਂ ਤੋਂ ਤੁਸੀਂ ਸੋਚੋ ਵੀ ਇਹਨੂੰ ਆਪ ਸਾਨੂੰ ਸਾਂਭਣਾ ਪੈਂਦਾ, ਇਹ ਤਾਂ ਕੀ ਅੱਗ ਬੁਝਾਊਗਾ, ਇਹਨੂੰ ਸਾਨੂੰ ਸਾਂਭਣਾ ਪੈਂਦਾ, ਡਿੱਗਣਾ ਪਵੇ ਰਸਤੇ 'ਚ ਜਾਂਦਾ। ਤੇ ਤੁਸੀਂ ਐਂਬੂਲੈਂਸ ਦੇ ਮੌਜੂਦਾ ਜਿਹੜੇ ਹਾਲਾਤ ਆ ਉਹ ਦੇਖ ਰਹੇ ਹੋ।
ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਅਸੀਂ ਪੰਜਾਬ ਦੇ ਧੀ ਪੁੱਤ ਹਾਂ, ਅਸੀਂ ਹਜ਼ਾਰਾਂ ਜਾਨਾਂ ਬਚਾਈਆਂ, ਪ੍ਰਮਾਤਮਾ ਨੇ ਬਚਾਈਆਂ, ਪਰ ਡਾਕਟਰ ਆ ਜਿਹੜਾ ਉਹ ਰੱਬ ਦਾ ਰੂਪ ਮੰਨਿਆ ਜਾਂਦਾ। ਪਰ ਸਾਨੂੰ ਅਫਸੋਸ ਆ ਜਿਹੜੀ ਬੱਲੂਆਣੇ ਕੋਟ ਭਾਈ ਦੇ ਪਟਵਾਰੀ ਦੀ ਇਹ ਘਟਨਾ ਹੋਈ ਆ, ਪਰ ਉਹਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਇਹ ਰਿਕਾਰਡਿੰਗ ਵੀਡੀਓ ਪੂਰੀ ਸੁਣਿਓ, ਸਾਰਾ ਚਾਨਣ ਹੋ ਜਾਣਾ ਇਹਦੇ ਵਿੱਚ ਜ਼ਿੰਮੇਵਾਰ ਕੌਣ ਹੈ। ਅੱਜ ਵੀ ਆਹ ਵੀਡੀਓ ਚੱਲਣੀ ਆ, ਉਸ ਤੋਂ ਬਾਅਦ ਤੋਂ ਪਤਾ ਨਹੀਂ ਸਾਨੂੰ ਕਿੰਨੇ ਟਰਮੀਨੇਸ਼ਨ ਲੈਟਰ ਝੱਲਣੇ ਪੈ ਰਹੇ ਆ, ਕਿੰਨੇ ਝੱਲਣੇ ਪੈਣਗੇ। ਪਰ ਉਹਦੇ ਵਿੱਚ ਜ਼ਿੰਮੇਵਾਰ ਉਸ ਪਰਿਵਾਰ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਤੁਸੀਂ ਇਸ ਕੰਪਨੀ ਖਿਲਾਫ ਪਰਚਾ ਦਰਜ ਕਰਾਇਆ ਜਾਵੇ ਜਿਹੜੀ ਇਹ ਐਂਬੂਲੈਂਸ ਸਮੇਂ ਤੇ ਪਹੁੰਚਣ ਦਾ ਕਾਰਨ ਵੀ ਤੁਹਾਨੂੰ ਦੱਸਾਂਗੇ। ਉਹਦੇ ਵਿੱਚ ਇਹ ਕੀ ਕਰਦੇ ਆ ਜੀ, ਨਵਾਂ ਸਟਾਫ ਉੱਥੇ ਹਾਇਰ ਕਰਿਆ ਵਾ, ਜਿਹੜਾ ਨਵਾਂ ਸਟਾਫ ਉੱਥੇ ਆਉਂਦਾ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਬੱਲੂਆਣਾ ਕਿੱਥੇ ਆ, ਕੋਟ ਭਾਈ ਕਿੱਥੇ ਆ, ਜੀਰਕਪੁਰ ਬੈਠਿਆਂ ਨੂੰ ਉਹ ਦਸ ਦਸ ਮਿੰਟ ਤੁਹਾਨੂੰ ਹੋਲਡ ਤੇ ਰੱਖ ਕੇ ਉਹ ਸਹੀ ਰਸਤਾ ਹੀ ਨਹੀਂ ਲੱਭ ਪਾ ਰਹੇ। ਜਦੋਂ ਉਹਨੂੰ ਡਰਾਈਵਰ ਕੋਲੇ ਕਾਲ ਆਉਂਦੀ ਆ ਉਦੋਂ ਤੱਕ ਤਾਂ ਪੇਸ਼ੈਂਟ ਨੂੰ ਤਾਂ ਹੋ ਸਕਦਾ ਜਾਨ ਚਲੀ ਗਈ ਹੋਵੇ, ਜਾਂ ਇੱਕ ਇੱਕ ਮਿੰਟ ਸਹਾਈ ਹੁੰਦਾ, ਉਹ ਐਂਬੂਲੈਂਸ ਨਹੀਂ ਪਹੁੰਚਦੀ।
ਇਹ ਨੇ ਇੱਕ ਸੌ ਅੱਠ ਐਬੂਲੈਂਸ ਐਬੂਲੈਂਸ EMPLOYEES ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਅਮਨਦੀਪ ਸਿੰਘ, ਜਿਨ੍ਹਾਂ ਨੇ ਆਪਣਾ ਦੁੱਖ ਤੇ ਦਰਦ ਜਿਹੜਾ ਹੈਗਾ ਉਹ ਬਿਆਨ ਕੀਤਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਸਿਹਤ ਸਹੂਲਤਾਵਾਂ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਜਿਹੜੀਆਂ ਮੁੱਖ ਜਿਹੜੀਆਂ ਚੀਜ਼ਾਂ ਦਾ ਜਿਹੜਾ ਦਿੱਕਤਾਂ ਆਉਂਦੀਆਂ ਨੇ ਉਹ ਇਹਨਾਂ ਨੇ ਜ਼ਾਹਰ ਕੀਤੀਆਂ ਨੇ। ਇਸ ਗੱਲ ਦੇ ਵਿੱਚ ਦੋਸ਼ੀ ਕੌਣ ਹੈ? ਇਹ ਕਹਿੰਦੇ ਨੇ ਕਿ ਇੱਕ ਪ੍ਰਾਈਵੇਟ ਕੰਪਨੀ ਜਿਸ ਦੇ ਥਰੂ ਇਹਨਾਂ ਨੂੰ EMPLOYEE ਬਣਾਇਆ ਗਿਆ ਤੇ ਪਰ ਸਹੂਲਤਾਵਾਂ ਇਹਨਾਂ ਨੂੰ ਨਹੀਂ ਮਿਲ ਰਹੀਆਂ ਨੇ। ਇੱਕ ਪਾਸੇ ਇਹਨਾਂ ਨੂੰ ਇਲਾਜ ਦੇ ਲਈ ਇਸ ਐਂਬੂਲੈਂਸਾਂ ਨੂੰ ਇੱਥੇ ਠੀਕ ਕਰਾਉਣ ਦੇ ਲਈ ਹੁਣ ਭੇਜਿਆ ਗਿਆ ਹੈ। ਤੇ ਇਸ ਮਾਮਲੇ ਦੇ ਵਿੱਚ ਤੁਹਾਡਾ ਕੀ ਓਪੀਨੀਅਨ ਹੈ? ਕੀ ਸਰਕਾਰ ਦੇ ਵੱਲੋਂ ਇਹਨਾਂ EMPLOYEES ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ ਜਾਂ ਫਿਰ ਆਪਣੀਆਂ ਸਿਹਤ ਸਹੂਲਤਾਵਾਂ ਨੂੰ ਚੰਗਾ ਬਣਾਉਣ ਦੇ ਲਈ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ? ਰਾਏ ਤੁਹਾਡੀ ਹੈ, ਓਪੀਨੀਅਨ ਤੁਹਾਡੇ ਨੇ ਕਿ ਇਸ ਬਾਰੇ ਸਰਕਾਰ ਨੂੰ ਕਿਸ ਤਰੀਕੇ ਦਾ ਐਕਸ਼ਨ ਲੈਣਾ ਚਾਹੀਦਾ ਹੈ। ਬਠਿੰਡਾ ਤੋਂ ਗੌਤਮ ਕੁਮਾਰ ਦੀ ਰਿਪੋਰਟ, Daily Post Punjab Haryana Himachal.